ਕੰਮ ਵਾਲੀ ਪੰਚਾਇਤ ਨਾ ਚੁਣ ਲਿਓ ਭਾਈ, ਵੀ ਹੁਰਲ ਹੁਰਲ ਕਰਕੇ 4 ਦਿਨ ਖਾ ਲਿਆ ਪੀ ਲਿਆ, ਉਹ sarpanchi ਨਹੀਂ ਚਾਹੀਦੀ ਸਾਨੂੰ।
ਹਾਂ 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 ਹਾਂ,
sarpanchi ਉਹ ਚਾਹੀਦੀ ਹੈ ਜਿਹੜਾ ਪਿੰਡ ਦੇ ਵਿੱਚ ਸਰਪੰਚ ਮਸਲੇ ਨਿਬੇੜੇ।
ਨਵੇੜੇ, ਹਾਂ, ਪਿੰਡ 'ਚ ਮਸਲੇ ਨਵੇੜੇ, ਪਿੰਡ ਦੇ ਮਸਲੇ ਬਾਹਰ ਨਾ ਜਾ।
ਹਾਂ, ਕੀ ਹੋ ਗਿਆ ਮੈਂਬਰ ਸਰਪੰਚ ਕੀ ਹੋ ਗਏ? ਹੁਣ ਤੇਰਾ ਕੇਸ ਆ ਹਰੀ, ਠੀਕ ਆ, ਉਹ ਵਗ ਗਿਆ ਥਾਣੇ 'ਚ, ਮੈਂਬਰਾਂ ਦੀ ਸਰਪੰਚਾਂ ਦੀ ਸੈਟਿੰਗ ਆ, ਤੇਰਾ ਲੱਗਦਾ ਕੇਸ ਤੇ 5 ਲੱਖ ਰੁਪਈਆ ਬਾਈ ਵਿੱਚੋਂ ਉਹ ਖਾਣਗੇ।
ਹਾਂ, ਥਾਣੇ 'ਚ ਵਗ ਗਿਆ। ਹਾਂ, ਸੈਟਿੰਗ ਆ। ਹਾਂ ਹਾਂ, ਖਾਣਗੇ। ਇੱਕ ਮਿੰਟ,
ਇਹ ਕਿਸੇ ਨੂੰ ਗੱਲ ਇਹ ਕੌੜੀ ਜ਼ਰੂਰ ਆ, ਪਰ ਇਹ ਤੇ ਪਰਦਾ ਨਹੀਂ ਪਾਇਆ ਜਾ ਸਕਦਾ, ਇਹ ਸੱਚ ਆ।
ਇੱਕ ਮਿੰਟ Harinder, ਇੱਕ ਮਿੰਟ, ਇੱਕ ਮਿੰਟ।
ਮੈਂ ਹੁੰਦਾ ਵੀ ਦੇਖਿਆ ਦਿੱਤਾ ਹੋਇਆ ਕਾਮਾਂ ਵਾਲੀ ਕਦੇ ਨਹੀਂ ਪੰਚਾਇਤ ਚੁਣੀ ਦੀ, ਵੀ ਬਹੁਤ ਲੋਕ sarpanchi ਨੂੰ ਮੂੰਹ ਮਾਰਦੇ ਨੇ। ਜਿਹੜੇ ਜਰਨਲ ਕੋਟੇ 'ਚ ਨੇ ਉੱਥੇ ਜੱਟ ਭਾਈਚਾਰਾ ਮੂੰਹ ਮਾਰਦਾ, ਜਿਹੜੇ ਐਸਸੀ ਕੋਟੇ 'ਚ ਨੇ ਉਹ ਤੇ ਆਪਣੇ ਦੂਜੇ ਭਾਈਚਾਰਾ ਉਹ ਕਰਦਾ ਵੀ ਸਾਡੇ ਅਸੀਂ sarpanchi ਲਈਏ। ਸਰਪੰਚੀਆਂ ਹੁਣ ਦੇ ਟਾਈਮ 'ਚ ਕਰਨੀਆਂ ਸੌਖੀਆਂ ਨੇ, ਪੁਰਾਣੇ ਟਾਈਮ 'ਚ ਕਰਨੀਆਂ ਔਖੀਆਂ ਸੀ ਹਰੀ।
ਹਾਂ, ਹੁਣ ਦੇ ਟਾਈਮ 'ਚ
ਗੱਲ ਕਿਵੇਂ ਆ ਗਈ, ਹੁਣ ਤਾਂ ਅਗਲਾ ਸਰਪੰਚ ਬਣ ਗਿਆ, ਇੱਕ ਗੱਡੀ ਲੈ ਲਓ ਮਗਰ ਸਰਪੰਚ ਲਿਖਾ ਲਓ।
ਹਾਂ ਇਹ ਕੰਮਾਂ ਨਾਲ ਨਹੀਂ sarpanch ਬਣਨਾ।
ਇਹ ਕੰਮਾਂ ਨਾਲ sarpanchi ਨਹੀਂ ਚੱਲਦੀ ਹੁੰਦੀ। sarpanchi ਚੱਲਦੀ ਹੁੰਦੀ ਸੀ ਅੱਗੇ ਵੀ ਭਾਈ ਜਿਹੜਾ ਪਿੰਡ ਦਾ ਮਸਲਾ ਉਹ ਪਿੰਡ 'ਚ ਹੀ ਨਿਬੜੇ, ਬਾਹਰੋਂ ਦੂਜਾ ਬੰਦਾ ਐਂਟਰ ਨਾ ਹੋ ਸਕੇ।
ਹਾਂ, ਐਂਟਰ ਨਾ ਹੋ ਸਕੇ। ਹਾਂ
ਹੁਣ ਦੇਖ ਲੈ ਤੂੰ ਪਿੰਡਾਂ ਦੇ ਵਿੱਚ ਪਿੰਡਾਂ ਦੇ ਪਿੰਡ ਨਸ਼ੇ ਵਿਕਦੇ ਨੇ, ਰੋਜ਼ ਇੱਕ ਅੱਧੀ ਮੌਤ ਹੁੰਦੀ ਆ।
ਹਾਂ, ਵਿਕਦੇ ਹੁੰਦੀ ਆ, ਡੇਲੀ ਹੁੰਦੀ ਆ।
ਇਹ ਅੱਗੇ ਜ਼ਿੰਮੇਵਾਰੀ ਹੁੰਦੀ ਸੀ ਸਰਪੰਚ ਦੀ।
ਸਰਪੰਚ ਦੀ ਹੁੰਦੀ ਸੀ ਵੀ ਮੇਰੇ ਪਿੰਡ ਦੇ ਵਿੱਚ ਕੋਈ 19 21 ਨਾ ਹੋ ਜੇ,
ਹਾਂ, 19 ਹੁਣ ਮੋਟਰਾਂ ਤੇ ਦੇਖ ਲੈ ਕੀ ਕੁਛ ਹੁੰਦਾ ਹੈ, ਕੋਈ ਸਰਪੰਚ ਸੁਣਦਾ ਕਿਸੇ ਪਿੰਡ ਦਾ, ਹਨਾ?
ਬਹੁਤ ਕੁਛ ਹੁੰਦਾ। ਨਾ ਨਾ, ਕੋਈ ਨਹੀਂ ਸੁਣਦਾ ਬਾਈ।
ਇਹ ਇਹੋ ਜਿਹੇ ਮਸਲੇ ਹੁੰਦੇ ਸੀ ਵੀ ਸਰਪੰਚ ਉਹ ਮਸਲਿਆਂ ਨੂੰ ਬਹਿ ਕੇ ਨਿਬੇੜੇ ਹੈ।
ਨਵੇੜੇ, ਹਾਂ, ਨਵੇੜੇ, ਹਾਂ।
ਪੰਚਾਇਤ ਘਰ ਬਣੇ ਹੁੰਦੇ ਸੀ ਵੀ ਉਹਦੇ ਵਿੱਚ ਬਹਿ ਕੇ ਸਾਰੇ ਮਸਲੇ ਮੈਂਬਰ ਆਉਂਦੇ ਸੀ, ਸਾਰੇ ਜਾਣੇ ਬਹਿੰਦੇ ਸੀ, ਗੱਲਾਂ ਕਰਦੇ।
ਇੱਕ Harinder,
ਹੁਣ ਕੀ ਆ, ਤੜਕੇ ਕੱਪੜੇ ਪਾਲੇ, ਹਾਂ ਵੀ ਤੇਰਾ ਰੌਲਾ ਚੱਲ ਥਾਣੇ ਹੈਂ।
ਹਾਂ ਚੱਲ ਥਾਣੇ। Harinder ਇੱਕ ਹੋਰ ਗੱਲ ਆ, ਜਿਹੜੇ ਆਪਣੇ ਪੰਚਾਇਤ ਘਰ ਨੇ, ਜਿਵੇਂ ਮੈਂ ਵੀ ਕੱਲ ਵੀਡੀਓ ਦਿੱਤੀ ਆ, ਮੈਂ ਵੀ ਕੱਲ ਵੀਡੀਓ ਪਾਈ ਆ ਵੀ ਜਿਹੜਾ ਪਿੰਡ ਦਾ ਮਸਲਾ ਗਾ ਉਹ ਪਿੰਡ 'ਚ ਹੀ ਨਿਬੜਨਾ ਚਾਹੀਦਾ, ਵੀ ਉਹ ਬਾਹਰ ਨਹੀਂ ਜਾਣਾ ਚਾਹੀਦਾ।
ਹਾਂ ਹਾਂ ਹੂੰ ਹਾਂ, ਬਾਹਰ ਨਹੀਂ।
ਸਰਪੰਚ ਦਾ ਅਸਲ ਮੁੱਦਾ ਤਾਂ ਇਹ ਬਣਦਾ ਵੀ ਜਿਹੜੇ Harinder ਆਪਣੇ ਪੰਚਾਇਤ ਘਰ ਬਣੇ ਵੇ ਨੇ ਉਹ ਕਾਹਦੀ ਖਾਤਰ ਬਣੇ ਵੇ ਨੇ?
ਹਾਂ, ਕਾਹਦੇ ਖਾਤਰ ਬਣੇ?
ਤਾਂ ਕਿਤੇ ਤੇਰੀ ਉਮਰ ਵੀ 30 ਸਾਲ ਦੀ ਹੋ ਗਈ, ਤਾਂ ਕਿਤੇ ਦੇਖਿਆ ਖੁੱਲੇ?
ਹਾਂ, ਮੈਂ ਨਹੀਂ ਵੀਰੇ ਦੇਖਿਆ, ਮੈਂ ਪੁਰਾਣੀਆਂ ਗੱਲਾਂ ਸੁਣਦਾ ਹੁੰਦਾ ਸੀ ਵੀ ਅੱਗੇ ਐ ਮੈਂਬਰ ਬਹਿ ਜਾਂਦੇ, ਸਰਪੰਚ ਬਹਿ ਜਾਂਦਾ।
ਹਾਂ, ਪੰਚਾਇਤ ਸਾਰੀ ਬਹਿ ਜਾਂਦੀ,
ਹੁਣ ਤੂੰ ਆਏ ਆ, ਜੇ ਤੂੰ ਆਹ ਮੈਂਬਰ ਦੀ ਗੱਲ ਨਾ ਸੁਣੀ ਤੇਰੇ ਨਾਲ ਮੋਟਾ ਮੂੰਹ ਕਰ ਲੂ ਹੈ, ਜੇ ਤੂੰ ਦੂਜੇ ਬੰਦੇ ਦੀ ਹਾਮੀ ਭਰਤੀ ਤਾਂ ਤੇਰੇ ਨਾਲ ਸਰਪੰਚ ਮੋਟਾ ਮੂੰਹ ਕਰ ਲੂ।
ਮੋਟਾ ਮੂੰਹ ਕਰ ਲੂ। ਹਾਂ ਹਾਂ, ਹੁਣ ਪਤਾ Harinder ਕੀ ਆ, ਹੁਣ ਹੋ ਗਈਆਂ ਬਾਈ ਜਾਰੀਆਂ ਵੀ ਪੈਸੇ ਦੀ sarpanchi ਹੋ ਗਈ।
ਜਾਰੀਆਂ ਹੋ ਗਈਆਂ, ਬਾਕੀ ਪੈਸੇ ਦੀ sarpanchi ਹੋ ਗਈ। ਵੀ ਗਾਣਾ ਨਹੀਂ ਆਇਆ ਸੀ ਰਾਜ ਬਰਾੜ ਦਾ, ਲੈ ਲੈ ਤੂੰ sarpanchi ਵੇ ਸਰਕਾਰੀ ਪੈਸਾ ਖਾਵਾਂਗੇ।
ਹਾਂ ਹਾਂ ਹਾਂ, ਸਰਕਾਰੀ ਪੈਸਾ ਖਾਵਾਂਗੇ।
ਹੁਣ ਬਾਈ ਪੈਸਿਆਂ ਦੀ sarpanchi ਰਹਿ ਗਈ।
ਹੁਣ ਵੀਰੇ ਮੇਰੀ ਗੱਲ ਸੁਣ।
ਅੱਗੇ ਹੁੰਦਾ ਸੀ ਲੋਕ ਕਰਦੇ ਸੀ ਵੀ ਡਟ ਕੇ ਵੀ ਹਾਂ sarpanchi ਕਰਾਂਗੇ, ਹੁਣ ਤਾਂ ਇਹ ਲੋਫਰ ਬਣੇ ਦੀ ਪੈਸਿਆਂ ਦੀ, ਇਹ ਦੋ ਤਿੰਨ ਚੀਜ਼ਾਂ ਦੀ sarpanchi ਰਹਿ ਗਈ।
ਹਾਂ, ਪੈਸੇ ਦੇ ਇੱਕ ਮੈਂ ਦੀ ਵੀ ਮੈਂ ਸਰਪੰਚ, ਜਿਵੇਂ ਤੂੰ ਸ਼ੁਰੂ ਚ ਕਿਹਾ ਵੀ ਗੱਡੀ ਤੇ ਲਿਖਾ ਲਿਆ।
ਹਾਂ ਹਾਂ ਵੀਰੇ ਮੇਰੀ ਗੱਲ ਸੁਣ, ਆਪਾਂ ਆਪਦੇ ਘਰੇ ਰਾਜੇ ਆ, ਤੂੰ ਆਪਦੇ ਘਰੇ ਰਾਜਾ, ਇਹਨਾਂ ਨੂੰ ਕੋਈ ਬੇਰਾ ਬੱਟੇ ਨਹੀਂ ਪੁੱਛਦਾ, ਠੀਕ ਆ, ਕੇਰਾ ਬਣ ਗਏ ਠੀਕ ਆ, ਹੈਨਾ।
ਹਾਂ ਹਾਂ, ਨਹੀਂ ਪੁੱਛਦਾ, ਨਹੀਂ ਪੁੱਛਦਾ। ਹਾਂ ਹਾਂ, ਕੇਰਾ ਬਣ ਗਏ, ਠੀਕ ਆ।
ਤੇ ਅੱਗੇ ਹੁੰਦੀ ਸੀ ਚੜ੍ਹਤ, ਸਰਪੰਚ ਆ ਗਿਆ।
ਇੱਕ ਇਹਨਾਂ ਦੀ ਹੋਰ ਗੱਲ ਆ ਵੀਰੇ, ਮੈਂ ਹਾਂ ਅੱਗੇ ਸਰਪੰਚ ਦੀ ਚੜ੍ਹਤ ਹੁੰਦੀ ਸੀ।
ਹਾਂ,
ਹਾਂ, ਵੀ ਸਰਪੰਚ ਸਾਹਿਬ, ਸਰਪੰਚ ਸਾਹਿਬ ਕਹਿੰਦੇ ਹੁੰਦੇ ਸੀ,
ਹੁਣ ਤਾਂ ਬਾਈ ਅਗਲਾ ਕਹਿੰਦਾ ਕੀ ਲੈਣਾ ਬਾਈ, ਤੂੰ ਹੋਵੇਂਗਾ ਸਰਪੰਚ ਆਪਦੇ ਘਰੇ ਹੋਵੇਂਗਾ।
ਘਰੇ ਹੋਵੇਗਾ।
ਹਾਂ ਤੇ ਹਾਂ
ਹਾਂ, ਹੁਣ ਤਾਂ ਇੱਕ Harinder ਤੇਰੀ ਗੱਲ 'ਚ ਗੱਲ ਹੈ ਵੀ ਹੁਣ ਤਾਂ ਨਾ ਵੀ ਜੇ ਅਸੀਂ ਸਰਪੰਚ ਬਣੀਏ, ਜੇ 20 ਲੱਖ ਰੁਪਈਆ sarpanchi ਤੇ ਲੱਗਦਾ ਤਾਂ ਉਹਦਾ ਜੇ 50-60 ਲੱਖ ਖਾਦਾ ਨਾ ਤਾਂ ਗੱਲ ਨਹੀਂ ਬਣਨੀ ਬਾਈ।
ਹਾਂ ਹਾਂ ਹਾਂ, ਗੱਲ ਨਹੀਂ ਬਣਨੀ।
ਹੁਣ ਤਾਂ ਆਹ ਚੀਜ਼ਾਂ ਨੇ।
ਬਹੁਤ ਪਿੰਡ ਨੇ ਹਰੀ ਵੀ ਜਿੰਨਾ 'ਚ ਪੈਸੇ ਗ੍ਰਾਂਟਾਂ ਦੇ ਬਹੁਤ ਆਉਂਦੇ ਨੇ, ਆਪਣੇ ਪਿੰਡ 'ਚ ਵੀ ਬਹੁਤ ਆਉਂਦੇ ਨੇ।
ਹਾਂ, ਬਹੁਤ ਆਉਂਦੇ ਨੇ ਵਾਧੂ। ਹੁਣ ਜਿਵੇਂ ਇੱਕ ਮਿੰਟ,
ਆਪਣੇ ਪਿੰਡ ਦੇ ਆਪਾਂ ਵੈਸੇ ਗੱਲ ਨਹੀਂ ਕਰਨੀ ਚਾਹੁੰਦੇ ਵੀ ਪਹਿਲਾਂ ਜਿਵੇਂ ਆਪਾਂ ਟਾਈਟਲ ਦਿੱਤਾ ਵੀ ਕਾਮਾਂ ਵਾਲੀ ਕਦੇ ਨਹੀਂ ਪੰਚਾਇਤ ਚੁਣੀ, ਬਹੁਤ ਸਰਬਸੰਮਤੀਆਂ ਹੋਣਗੀਆਂ, ਚੰਗੀ ਗੱਲ ਵੀ ਆ।
ਹਾਂ ਆਪਣੇ ਪਿੰਡ ਦੀ ਨਹੀਂ ਗੱਲ, ਹਾਂ ਪੰਚਾਇਤ ਨਹੀਂ, ਹਾਂ ਹਾਂ ਹਾਂ
ਸਰਬਸੰਮਤੀ ਨਾਲ ਨਾਲੇ ਤਾਂ ਪੈਸੇ ਬਚਣਗੇ, ਉਹ ਫਿਰ ਬੰਦਾ ਮੂਹਰੇ ਮੂੰਹ ਮਾਰਨੋਂ ਹਟੂਗਾ ਵੀ।
ਹਾਂ, ਨਾਲੇ ਉਹਨੂੰ ਫੇਰ ਆਪਾਂ ਵੀ ਕਹਿ ਸਕਦੇ ਹਾਂ ਵੀ ਅਸੀਂ ਕਿਹੜਾ ਤੇਰਾ ਕੁਝ ਖਾਧਾ, ਅਸੀਂ ਸਾਰੇ ਨਗਰ ਨੇ ਤੈਨੂੰ ਸਰਬਸੰਮਤੀ ਨਾਲ ਚੁਣਿਆ।
ਹਾਂ ਹਾਂ, ਹੁਣ ਤਾਂ ਦੇਖ ਹਰੀ, ਦੇਖ ਮੇਰੀ ਤੇਰੀ ਲੜਾਈ ਹੋ ਗਈ, ਅੱਗੇ ਅਗਲਾ ਕਹਿੰਦਾ ਸੀ ਵੀ ਭਾਈ ਸਰਪੰਚ ਕੋਲੇ ਜਾ, ਪਹਿਲਾਂ ਤਾਂ ਮੈਂਬਰ ਕੋਲੇ ਇਤਲਾਹ ਦਿੰਦਾ ਸੀ ਅਗਲਾ।
ਹਾਂ ਹਾਂ, ਪਹਿਲਾਂ ਮੈਂਬਰ ਕੋਲੇ, ਹਾਂ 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 ਹਾਂ,
ਜੇ ਮੈਂਬਰ ਤੋਂ ਮਸਲਾ ਨਹੀਂ ਹੱਲ ਹੁੰਦਾ ਸੀ ਫਿਰ ਪੰਚਾਇਤ 'ਚ ਜਾਂਦਾ ਸੀ, ਜੇ ਪੰਚਾਇਤ 'ਚ ਨਹੀਂ ਹੁੰਦਾ ਸੀ ਫੇਰ ਕਿਤੇ ਥਾਣੇ ਜਾਂਦਾ ਸੀ।
ਫੇਰ ਕਿਤੇ ਥਾਣੇ ਜਾਂਦਾ ਸੀ।
ਹੁਣ ਤੂੰ ਤੇ ਮੈਂ ਲੜੇ ਨਹੀਂ, ਚੱਲ ਥਾਣੇ।
ਹਾਂ, ਚੱਲ ਥਾਣੇ।
ਥਾਣੇ ਵਾਲਿਆਂ ਨੇ ਪੁੱਛਣਾ ਵੀਰੇ ਪਿੰਡ ਜਾ ਕੇ। ਪਹਿਲਾਂ ਕੀ ਹੁੰਦਾ ਸੀ, ਥਾਣੇ ਵਾਲੇ ਅੰਦਰ ਐ ਪਿੰਡ ਤੋਂ ਐਂਟਰ ਹੋਣ ਤੋਂ ਡਰਦੇ ਸੀ ਵੀ ਭਾਈ ਹਾਂ ਸਰਪੰਚ ਤੋਂ ਪੁੱਛ ਕੇ ਫੇਰ ਪੁਲਿਸ ਐਂਟਰ ਹੁੰਦੀ।
ਹਾਂ, ਡਰਦੇ ਸੀ, ਹਾਂ ਵੀ ਸਾਡੇ ਕਿਤੇ ਸਰਪੰਚ ਨਾਲ ਗੱਲ ਪਈ ਜੀ, ਪੁੱਛ ਕੇ, ਹਾਂ ਪੁੱਛ ਕੇ ਹੁੰਦੀ।
ਹੁਣ ਪੁਲਿਸ ਸਿੱਧੀ ਆਉਂਦੀ ਆ।
ਹੁਣ ਪੁਲਿਸ ਸਿੱਧੀ ਆਉਂਦੀ ਆ। ਇੱਕ ਹੋਰ ਗੱਲ ਆ, ਹੁਣ ਤਾਂ ਨਾ ਇੱਕ ਮਿੰਟ ਤੇਰੀ ਗੱਲ 'ਚ ਗੱਲ ਆ, ਇੱਕ ਮਿੰਟ।
ਵੀ ਇਹੀ ਅਪੀਲ ਆ ਵੀ ਬਾਈ।
ਹੁਣ ਤਾਂ ਹਰਿੰਦਰ ਪਤਾ ਕੀ ਆ ਵੀ ਆਪਾਂ ਕਿਸੇ ਦਾ ਰੌਲਾ ਪਵੇ ਸਰਪੰਚ ਕੋਲੇ ਗੱਲ ਨਾ ਜਾਵੇ, ਮੈਂਬਰ ਕਹਿੰਦੇ ਅਸੀਂ ਵੀ ਸਾਂਭ ਲਈਏ ਥਾਣੇ ਜਾ ਕੇ ਵੀ ਸਾਡੀਆਂ ਵੀ ਜੇਬਾਂ ਭਰਨ।
ਹਾਂ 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 ਬਾਈ, ਹੁਣ ਕੀ ਹੋ ਗਿਆ, ਮੈਂਬਰ ਸਰਪੰਚ ਕੀ ਹੋ ਗਏ, ਹੁਣ ਤੇਰਾ ਕੇਸ ਆ ਹਰੀ, ਠੀਕ ਆ, ਉਹ ਵਗ ਗਿਆ ਥਾਣੇ 'ਚ, ਮੈਂਬਰਾਂ ਦੀ ਸਰਪੰਚਾਂ ਦੀ ਸੈਟਿੰਗ ਆ, ਤੇਰਾ ਲੱਗਦਾ ਕੇਸ ਤੇ 5 ਲੱਖ ਰੁਪਈਆ ਬਾਈ ਵਿੱਚੋਂ ਉਹ ਖਾਣਗੇ।
ਹਾਂ ਥਾਣੇ 'ਚ ਵਗ ਗਿਆ, ਹਾਂ ਸੈਟਿੰਗ ਆ, ਹਾਂ ਹਾਂ ਖਾਣਗੇ। ਇੱਕ ਮਿੰਟ,
ਇਹ ਕਿਸੇ ਨੂੰ ਗੱਲ ਇਹ ਕੌੜੀ ਜ਼ਰੂਰ ਆ, ਪਰ ਇਹ ਤੇ ਪਰਦਾ ਨਹੀਂ ਪਾਇਆ ਜਾ ਸਕਦਾ, ਇਹ ਸੱਚ ਆ, ਮੈਂ ਹੁੰਦਾ ਵੀ ਦੇਖਿਆ ਇਹ।
ਇੱਕ ਮਿੰਟ Harinder, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੇਰੀ ਗੱਲ 'ਚ ਗੱਲ ਆ।
ਹਾਂ
ਜਿਵੇਂ ਤੂੰ ਕਿਹਾ ਵੀ ਮੈਂਬਰ ਨੇ ਜਿਹੜੇ ਖਾਂਦੇ ਨੇ ਬਾਈ, ਉਹਨਾਂ ਦੀ ਮੈਂਬਰਾਂ ਦੀ 5 ਮੈਂਬਰ ਨੇ, ਦੂਜੇ ਮੈਂਬਰ ਪਤਾ ਕੀ ਕਹਿਣਗੇ, ਉਹ ਤੂੰ ਐਂ ਕਰ ਆਪਣੇ ਫਲਾਨੇ ਮੈਂਬਰ ਕੋਲੇ ਜਾ, ਉਹਦੀ ਨਾ ਫਲਾਨੇ ਥਾਣੇਦਾਰ ਨਾਲ ਸਿੱਧੀ ਆ।
ਹੂੰ ਹਾਂ ਹਾਂ,
ਉਹ ਬਾਈ ਸਿੱਧੀ ਕਿਵੇਂ ਆ?
ਸਿੱਧੀ ਆ, ਸਿੱਧੀ ਆਏ ਆ, ਆਏ ਆ, ਹਾਂ ਅੱਧੇ ਪੈਂਦੇ ਤਾਂ ਸਿੱਧੀ ਆ।
ਉਹ ਸਿੱਧੀ ਆਏ ਆ, ਪੈਸੇ ਜੇਬ 'ਚ ਪੈਂਦੇ ਨੇ, ਅੱਧੇ ਥਾਣੇਦਾਰ ਦੇ ਪੈਂਦੇ, ਅੱਧੇ ਉਹ ਮੈਂਬਰ ਦੇ ਪੈਂਦੇ, ਤਾਂ ਸਿੱਧੀ ਆ। ਹਾਂ
ਹੁਣ ਤੂੰ ਯਾਰ ਆਹ ਕੇਬਲ ਜਿਹੜੀ ਗਰੋਹ ਚੱਲ ਰਿਹਾ ਕੇਬਲ ਤਾਰਾਂ ਵਾਲਾ, ਇਹ ਹਿੱਸਾ ਥਾਣਿਆਂ 'ਚ ਜਾਂਦਾ, ਉਹ ਦੇਖ ਲੈ ਹੁਣ ਫੋਨ ਕਰੇ ਤਾਂ ਪੁਲਿਸ ਆਉਂਦੀ ਆ, ਹੈ ਜ਼ਿਮੀਂਦਾਰ ਨੂੰ ਕਿੰਨਾ ਕਿੰਨਾ ਨੁਕਸਾਨ ਝੱਲਣਾ ਪੈਂਦਾ।
ਹਾਂ, ਜਾਂਦਾ ਨਹੀਂ ਆਉਂਦੀ ਨਾ, ਬਹੁਤ ਨੁਕਸਾਨ।
ਜੇ ਆਪਾਂ ਇਹੀ ਸਰਪੰਚ ਮੈਂਬਰ ਵਧੀਆ ਚੁਣ ਲਈਏ, ਆਪਾਂ ਨੂੰ ਆਹ ਚੀਜ਼ਾਂ ਦੀ ਲੋੜ ਨਹੀਂ ਹੈਗੀ।
ਹਾਂ, ਆ ਆਪਾਂ ਨੇ ਚੋਰੀਆਂ ਨਾ ਹੋਣ, ਆਪਣੇ ਚੋਰੀਆਂ ਨਾ।
ਹਾਂ, ਤੇ ਬਾਕੀ ਯਾਰ ਜਿਹੜੀ sarpanchi ਹੁੰਦੀ ਆ, ਮੈਂ ਪਹਿਲਾਂ ਵੀ ਕਿਹਾ ਵੀ ਬਾਈ ਜਿਹੜਾ ਬੰਦਾ ਮਸਲੇ ਨਿਬੇੜੂਗਾ, ਬੰਦੇ 'ਚ ਜੁਰਤ ਆ, ਬੰਦਾ ਪੜ੍ਹਿਆ ਲਿਖਿਆ, ਬੰਦਾ ਇੱਕ ਵਿੱਚ ਕਰਦੇ ਨੇ, ਬੰਦਾ ਪੜ੍ਹਿਆ ਲਿਖਿਆ ਮੇਰੇ ਮੂਹਰੇ ਲਿਆ ਕੇ ਬਿਠਾ ਦਿਓ, ਜੇ ਉਹਨੂੰ ਊੜਾ ਆੜਾ ਮੇਰੇ ਮੂੰਹ ਤੇ ਸੁਣਾ ਗਿਆ ਨਾ, ਮੇਰੇ ਮੂੰਹ ਤੇ ਉਹ ਕਰ ਦਿਓ।
ਹੂੰ ਹਾਂ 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 ਹਾਂ, ਨਹੀਂ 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 ਨਹੀਂ, ਹਾਂ
ਯਾਰ ਊੜਾ ਆੜਾ ਨਹੀਂ ਆਉਂਦਾ, ਵਿੱਚ ਗੁਰਦੁਆਰਿਆਂ ਦੇ ਪ੍ਰਧਾਨ ਬਣੇ ਬੈਠੇ ਨੇ, ਖਜ਼ਾਨਚੀ ਬਣੇ ਬੈਠੇ ਨੇ, ਉਹਨਾਂ ਨੂੰ 10 ਗੁਰੂਆਂ ਦੇ ਨਾਂ ਨਹੀਂ ਆਉਂਦੇ ਹੁੰਦੇ, ਪ੍ਰਧਾਨ ਉਹ ਬਣੇ ਬੈਠੇ ਨੇ।
ਹਾਂ ਹਾਂ, ਨਹੀਂ ਆਉਂਦੇ, ਨਹੀਂ ਆਉਂਦੇ। ਤੇਰੀ ਗੱਲ 1 ਰੁਪਈਏ ਦੀ, ਤੇਰੀ 1 ਰੁਪਈਆ ਗੱਲ ਸੱਚੀ ਆ, ਨਹੀਂ ਆਉਂਦੇ।
ਹਾਂ, ਵਿੱਚ ਖਜ਼ਾਨਚੀ ਬਣੇ ਬੈਠੇ ਨੇ, ਵਿੱਚ ਪ੍ਰਧਾਨ ਬਣੇ ਬੈਠੇ ਨੇ, ਉਹਨਾਂ ਨੂੰ ਗੁਰੂਆਂ ਦੇ ਨਾਂ ਨਹੀਂ ਆਉਂਦੇ ਹੋਣੇ।
ਹਾਂ ਹਾਂ ਹਾਂ, ਨਹੀਂ ਆਉਂਦੇ ਨਾ, ਨਹੀਂ ਆਉਂਦੇ। ਹਾਂ,
ਉਹਨਾਂ ਨੂੰ ਐ ਨਹੀਂ ਪਤਾ ਵੀ ਛੋਟੇ ਸਾਹਿਬਜ਼ਾਦੇ ਦੀ ਉਮਰ ਕਿੰਨੀ ਸੀ, ਵੱਡਿਆਂ ਦੀ ਕਿੰਨੀ ਸੀ।
ਕਿੰਨੀ ਸੀ? ਹਾਂ, ਨਹੀਂ ਆਉਂਦੇ।
ਹੈ, ਬਹੁਤ ਚੀਜ਼ਾਂ ਨੇ ਇਹਨਾਂ ਤੋਂ ਹਟ ਕੇ ਆਪਣੇ ਹੋਰ ਵੀ ਯਾਰ, ਐਂ ਤਾਂ ਆਪਾਂ ਗੱਲਾਂ ਬਾਹਲੀਆਂ ਵਧਾ ਲਾਂਗੇ।
ਬਿਲਕੁਲ, ਬਹੁਤ ਚੀਜ਼ਾਂ ਨੇ ਬਾਈ, ਬਹੁਤ ਚੀਜ਼ਾਂ।
ਜਿਹੜਾ ਆਪਣਾ ਮੇਨ ਟੌਪਿਕ ਸੀ ਵੀ ਕੰਮ ਵਾਲੀ ਪੰਚਾਇਤ ਨਾ ਚੁਣ ਲਿਓ ਭਾਈ, ਵੀ ਹੁਰਲ ਹੁਰਲ ਕਰਕੇ 4 ਦਿਨ ਖਾ ਲਿਆ ਪੀ ਲਿਆ, ਉਹ sarpanchi ਨਹੀਂ ਚਾਹੀਦੀ ਸਾਨੂੰ।
ਹਾਂ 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 ਹਾਂ,
sarpanchi ਉਹ ਚਾਹੀਦੀ ਹੈ ਜਿਹੜਾ ਪਿੰਡ ਦੇ ਵਿੱਚ ਸਰਪੰਚ ਮਸਲੇ ਨਿਬੇੜੇ,
ਨਵੇੜੇ। ਹਾਂ, ਪਿੰਡ 'ਚ ਮਸਲੇ ਨਵੇੜੇ, ਪਿੰਡ ਦੇ ਮਸਲੇ ਬਾਹਰ ਨਾ ਜਾਣ।
ਹਾਂ, ਬਾਹਰ ਨਾ ਜਾਣ।
ਹਾਂ
ਤੇ ਸਾਰੇ ਭਰਾਵਾਂ ਨਾਲ ਵੀਡੀਓ ਸਾਂਝੀ ਕਰ ਦਿਓ ਤਾਂ ਜੋ ਹਨਾ ਸਾਰੇ ਪਿੰਡਾਂ ਦੇ ਵਿੱਚ ਵਧੀਆ ਸਰਪੰਚ ਆਉਣ, ਕਿਉਂਕਿ ਆਪਾਂ ਨੂੰ ਯਾਰ ਫਿਰ ਤਾਹਾਂ ਦੀ ਲੋੜ ਹੀ ਨਾ ਪਵੇ ਹਨਾ।
ਹਾਂ, ਲੋੜ ਹੀ ਨਾ ਪਵੇ ਆਪਾਂ ਨੂੰ, ਥਾਣੇ ਜਾਣਾ ਹੀ ਨਾ ਪਏ ਜੀ।
ਆਪਣੇ ਜਿਵੇਂ ਇੱਕ MLA ਜ਼ਿਲ੍ਹੇ ਤੇ ਰਾਜ ਕਰਦਾ ਹੁੰਦਾ, ਪਿੰਡ ਤੇ ਸਰਪੰਚ ਦਾ ਹੀ ਰਾਜ ਹੋਵੇ ਨਾ ਫਿਰ।
ਹਾਂ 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 ਹਾਂ, ਪਿੰਡ ਦੇ ਸਰਪੰਚ ਦਾ ਹੀ ਰਾਜ ਹੋਵੇ ਵੀ ਮੇਰੇ ਪਿੰਡ ਦੀ ਜੇ ਗੱਲ ਬਾਹਰ ਜਾਊ ਥਾਣੇ 'ਚ ਤਾਂ ਉਹ ਬੇਇੱਜ਼ਤੀ ਮੰਨੇ ਬੰਦਾ ਵੀ ਮੇਰੇ ਪਿੰਡ ਦੀ ਬੇਇੱਜ਼ਤੀ ਆ ਯਾਰ, ਵੀ ਮੇਰੀ ਵੀ ਨਾਲ ਸਰਪੰਚ ਦੀ ਵੀ ਬੇਇੱਜ਼ਤੀ ਆ ਨਾਲ ਓਡੀ।
ਹਾਂ ਹਾਂ ਹਾਂ, ਪੂਰੀ ਪੂਰੀ ਪੂਰੀ।
ਹਾਂ।
ਤੇ ਲੈ ਵੀ ਦਰਸ਼ਕੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਕੇ ਹੋਰ ਵੀਰਾਂ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ।